ਪਹਿਲਾਂ ਵੀ ਗੱਲ ਕੀਤੀ ਸੀ, ਅਸੀਂ ਕੋਈ ਰਿਪੋਰਟ ਨਹੀਂ ਕਰਵਾਉਂਦੇਗੇ, ਨਾ ਸਾਡਾ ਕਿਸੇ ਲੈਬੋਰਟਰੀ ਵਾਲੇ ਨਾਲ ਕੋਈ ਹੈਗਾ ਲੈਣਾ ਦੇਣਾ। ਤੇ ਉਹ ਚੀਜ਼ ਦਰਸ਼ਕਾਂ ਨੇ ਵੀ ਪਸੰਦ ਕੀਤੀ, ਸਾਡੇ ਪੇਸ਼ੈਂਟ ਨੇ ਪਸੰਦ ਕੀਤੀ ਵੀ ਜੋ ਡਾਕਟਰ ਸਾਹਿਬ ਨੇ ਕਿਹਾ ਉਹ ਸੱਚੀ ਗੱਲ ਹੀ ਕੀਤੀ ਆ। ਅਸੀਂ ਸਿੰਪਟਮ ਦੇਖ ਕੇ ਹੀ ਪਤਾ ਸਾਨੂੰ ਚੱਲ ਜਾਂਦਾ ਵੀ ਇਹਦਾ ਬੀਪੀ ਜਿਹੜਾ ਕਿਉਂ ਵੱਧ ਰਿਹਾ ਜਾਂ ਉਹਦੇ ਕੀ ਸਿੰਪਟਮ ਆ ਰਹੇ ਆ, ਜਾਂ ਲੀਵਰ ਫੈਟੀ ਆ ਜਾਂ ਕਿੱਦਾਂ ਵੀ ਹੈ। ਦਰਸ਼ਕਾਂ ਨੂੰ ਆਪਾਂ ਇਹ ਵੀ ਅੱਜ ਅਲਾਮਤਾਂ ਵੀ ਦੱਸ ਦਿੰਦੇ ਆ ਵੀ ਜੇ ਕਿਸੇ ਦਾ ਬੀਪੀ ਵਧਿਆ ਉਹਨੂੰ ਕੀ ਕੀ ਸਿੰਪਟਮ ਜਿਹੜੇ ਆ ਜਾਂਦੇ ਨੇ ਬਾਡੀ ਦੇ ਵਿੱਚ। ਜਿੱਦਾਂ ਸਭ ਤੋਂ ਪਹਿਲਾਂ ਆਪਾਂ ਦਿਲ ਜਿਹੜਾ ਧੜਕਣ ਵੱਧ ਜਾਣੀ, ਦਿਲ ਫੜ ਫੜਾਉਂਦਾ ਜਿਹੜਾ, ਉਹ ਉਹਦੇ ਵੀ- ਉਹ ਵੀ ਬੀਪੀ ਵਧਣ ਦੇ ਕਾਰਨ ਹੀ ਜਿਹੜਾ ਧੜਕਣ ਵੱਧਦੀ ਆ।
ਮਤਲਬ ਜਿਨ੍ਹਾਂ ਨੂੰ ਕਈ ਵਾਰ ਬੈਠੇ ਬੈਠੇ ਨੂੰ ਦਿਲ ਦੀ ਆਵਾਜ਼ ਸੁਣਦੀ ਹੈ, ਧਕ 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 ਧਕ, ਐਵੇਂ ਜੀ?
ਹਾਂਜੀ ਹਾਂਜੀ, ਜਿਨ੍ਹਾਂ ਨੂੰ ਦਿਲ ਦੀ ਧੜਕਣ ਕੰਨਾਂ ਦੇ ਵਿੱਚ ਜਾ ਕੇ ਵੱਜਦੀ ਆ, ਜਾਂ ਸਾਹ ਫੁੱਲਦਾ ਵਾ ਪੌੜੀਆਂ ਚੜਨ ਲੱਗਿਆਂ, ਸਿਰ ਭਾਰਾ ਪਣ, ਚਿਹਰੇ ਦੇ ਵਿੱਚ ਜਿਹੜਾ ਪੱਠਿਆਂ ਦੇ ਵਿੱਚ ਅੱਜ ਦੀਆਂ ਨਿੱਕੀਆਂ ਨਿੱਕੀਆਂ ਨਾੜਾਂ ਦਰਦ ਕਰਨੀਆਂ, ਕੰਨਾਂ ਵਿੱਚ ਆਵਾਜ਼ਾਂ ਆਉਣੀਆਂ, ਇਹ ਸਾਰੇ ਜਿਹੜੇ ਹਾਈ ਬੀਪੀ ਦੇ ਅਲਾਮਤਾਂ ਹੁੰਦੀਆਂ ਫਰੂਕੀ ਸਾਹਿਬ।